ਬਹੁਤ ਬਹੁਤ ਦੂਰ ਬਚੀ ਐ ਪ੍ਰਬੰਧਕਾਂ ਦਾ ਵਿਚਾਰ ਹੈ ਕਿ ਬਹੁਤ ਜ਼ਿਆਦਾ ਸਮਾਂ ਆਪਾਂ ਨਹੀਂ ਹੋੜ ਦੇ ਲੈ ਕੇ ਜਾਣਾ ਦੋ ਚਾਰ ਮਹੀਨਾ ਤੋਂ ਬਾਅਦ ਗ੍ਰੰਥ ਤੋਂ ਮਹਰਬਾਨੀ ਆਪ ਜੀ ਦੇ ਨਾਲ ਸਾਂਝੀ ਕੀਤੀ ਜਾਏਗੀ ਪਰਮਾਤਮਾ ਦੇ ਅੱਗੇ ਪੰਕਤ ਹਮੇਸ਼ਾ ਬੇਨਤੀਆਂ ਕਰਦੇ ਆਏ ਹੁਣ ਵੀ ਕੀਤੀਆਂ ਦੋ ਚਾਰ ਮਹੀਨਾ ਪ੍ਰਭ ਬਦਲ ਦੇ ਤਕਦੀਰ ਸਾਡੀ ਤਕਦੀਰ ਨੂੰ ਬਦਲ ਦੇ ਤਦਬੀਰ ਆਪਣੀ ਆਪ ਸਮਝਾਈ ਆ ਕਰਮਾ ਉੱਤੇ ਮਾਰ ਲਕੀਰ ਬਹੁਤ ਕੁਛੜਕੜ ਹੋ ਗਿਆ ਤੂੰ ਸਮਰੱਥ ਹੈ ਉਹਦੇ ਉੱਤੇ ਲਕੀਰ ਮਾਰ ਪ੍ਰਭ ਬਦਲ ਦੇ ਤਕਦੀਰ ਤਦਬੀਰ ਆਪਣੀ ਆਪ ਸਮਝਾਈ ਆ ਕਰਮਾ ਉੱਤੇ ਮਾਰ ਲਕੀਰ ਛਾ ਹਕੀਰ ਪਾਰ ਲੰਘਾਈ ਆ ਇੱਕੋ ਤੇਰੀ ਨਜ਼ਰ ਆਵੇ ਤਸਵੀਰ ਅਸੀਂ ਭਟਕਦੇ ਨਾ ਫਿਰਿਏ ਇੱਕੋ ਤੇਰੀ ਨਜ਼ਰ ਆਵੇ ਤਸਵੀਰ ਤਾਲਬ ਹੋਕੇ ਮੰਗ ਮੰਗਾਈ ਆ ਤੂੰ ਦਾਤਾ ਗੁਣੀ ਗਹਿਰ ਗਹਿਰ ਗਵਰ ਅਖਵਾਈ ਆ ਜਦੋਂ ਇਹ ਗੱਲ ਭਗਤਾ ਨੇ ਕੀਤੀ ਅਕਾਲ ਪੁਰਖ ਕੀ ਕਹਿੰਦੇ ਨੇ ਗੁਰਮੁਖਾਂ ਉਰਲਾ ਆਪ ਮੁਕਾਲਿਆ ਮੈਂ ਆ ਗਿਆ ਮੈਂ ਸਾਹਮਣੇ ਹੋ ਗਿਆ ਜਿਹੜਾ ਉੱਲੀ ਸੀ ਉਹ ਮੈਂ ਤੁਹਾਡੇ ਸਾਹਮਣੇ ਆ ਗਿਆ ਗੁਰਮੁਖਾ ਓਲਾ ਆਪ ਮੁਕਾਲਿਆ ਨੈਣੀ ਦੇਵੇ ਦਸ ਮਹਾਨ ਤੁਸੀਂ ਉਹ ਸਿੱਖੋ ਆਪਣੇ ਆਪ ਨੂੰ ਪਰਮਰਮ ਦੇ ਬੱਚੇ ਸਮਝ ਲਿਓ ਤਾਂ ਹੀ ਤੁਹਾਨੂੰ ਉਹਨੇ ਝੁਲ ਲਿਆ ਗੁਰਮੁਖਾ ਓਲਾ ਆਪ ਮੁਕਾਲਿਆ ਨੇੜੀ ਦੇਵੇ ਦਰਸ ਮਹਾਨ ਸੀਸ ਤਾਜ ਆਪ ਲਗਾ ਲਿਆ ਬਲੇਖਾ ਨਾ ਮੇਰੇ ਕਿਸੇ ਸਿੱਖ ਨੂੰ ਰਹਿ ਜਾਵੇ ਮੈਂ ਦਰਸ਼ਨ ਦੇਣ ਵਾਲਾ ਹੈ ਕੋਣ ਸੀਸ ਤਾਜ ਆਪ ਲਗਾ ਲਿਆ ਸ਼ਾ ਪਾਦਸ਼ਾ ਰਾਜ ਰਜਾਨ ਤਾਈਂ ਆਖਿਆ ਨ ਜਗਾਰੇ ਦੇ ਵਿੱਚ ਮਹਾਰਾਜ ਰਾਜਾਂ ਦਾ ਰਾਜਾ ਸ਼ਾ ਪਾਦਸ਼ਾ ਰਾਜ ਰਜਾਨ ਨੌਖੰਡ ਏਕਾ ਡੰਕ ਵਜਾ ਲਿਆ ਇਨੇ ਕੇ ਜੇ ਤੁਆ ਦੀ ਕਲੀ ਧਰਤੀ ਤੇ ਨੌ ਖੰਡ ਏਕਾ ਡੰਗ ਵਜਾ ਲਿਆ ਡੰਕਾ ਵਜੇ ਮਹਾਨ ਸੱਤਾਂ ਦੀਪਾਂ ਫੇਰਾ ਪਾ ਲਿਆ ਇਹ ਹਰਬਾਣੀਆਂ ਕੋਈ ਭਾਂਦੀ ਭਰਦੀਆਂ ਰਹਿਣਗੀਆਂ ਕਿ ਅਕਾਲਪੁਰ ਖੇਥੇ ਆਏ ਆਪਣੇ ਗੁਰਮੁਖਾਂ ਨੂੰ ਮਹਾਨ ਦਰਸ਼ਨ ਵੀ ਦਿੱਤਾ ਇਹਨਾਂ ਨੈਣਾਂ ਦੇ ਨਾਲ ਔਰ ਸੱਤਾਂ ਦੀਪਾਂ ਦੇ ਉੱਤੇ ਫੇਰਾ ਵੀ ਪਾ ਲਿਆ ਜੀ ਹਰਬਾਣੀਆਂ ਕਹਿਣਗੀਆਂ ਕੋਈ ਕਹੇ ਜਾ ਨਾ ਗੁਨਾਹਕ ਨੌਖੰਡ ਏਕਾ ਡੰਕ ਵਜਾ ਰਿਆ ਡੰਕਾਂ ਵਜੇ ਮਹਾਨ ਸੱਤਾ ਦੀਪਾ ਫੇਰਾ ਪਾ ਲਿਆ ਛਾ ਅਸਵਾਰਾ ਨੌਜਵਾਨ ਹੁਣ ਹੋ ਹੈ ਕਿਦਾਂ ਦਾ ਅਗਲੀਆਂ ਲਾਈਨਾਂ ਦੇ ਵਿੱਚ ਪਾਤਸ਼ਾਹ ਫਰਮਾਨ ਕਰਦੇ ਨੇ ਜਰਾ ਤੇ ਆਬ ਦੇਣਾ ਨੇਕਲੰਕ ਵੱਡਾ ਰਾਜਾ ਰਾਜਾਨ ਗਾਜ ਇੰਨੀ ਗੱਲ ਕਰਨ ਵਾਲਾ ਹੈ ਕੌਣ ਨੇਕਲਕ ਨੇ ਕਲੰਕ ਵੱਡ ਰਾਜਨ ਰਾਜ ਪਾਰ ਬ੍ਰह्म ਅਖਵਾਏ ਦਾ ਜਿਸ ਦੇ ਸੀਸ ਸੋਹੇ ਇੱਕੋ ਤਾਜ ਮੈਂ ਨੇ ਕਲੰਕ ਫੋਨਾ ਮੇਰੇ ਸੀਸ ਦੇ ਉੱਤੇ ਕੀ ਸੋਹਦਾ ਤਾਜ ਨੇ ਕਲੰਕ ਵੱਡ ਰਾਜਨ ਰਾਜ ਪਾਰ ਬ੍ਰह्म ਅਖਵਾਏ ਦਾ ਜਿਸ ਦੇ ਸੀਸ ਸੋਹੇ ਇੱਕੋ ਤਾਜ ਤਖਤ ਨਵਾਸੀ ਸਾਰੇ ਮੇਟ ਮਟਾਏਂਦਾ ਮੈਂ ਨੇਕਲੰਕ ਹੋ ਕੇ ਜਦੋਂ ਆਪਣੇ ਸੀਸ ਤੇ ਤਾਜ ਰੱਖ ਲਿਆ ਮੈਂ ਕਿਸੇ ਵੀ ਵਿਆਸਤ ਦਾ ਕਿਸੇ ਵੀ ਕੰਟਰੀ ਦਾ ਤਖਤ ਨਹੀਂ ਸੌਂਦਾ ਰਹਿੰਦੇ ਨਾ ਮੈਂ ਆ ਗਿਆ ਤਖਤਾਂ ਦਾ ਮਾਲਕ ਤਖਤ ਨਵਾਸੀ ਸਾਰੇ ਮੇਟ ਮਟਾਏਂਦਾ ਕਰਨੀ ਕਰਤਾ ਕਰੇ ਆਪਣਾ ਕਾਜ ਕਿਸੇ ਨਾ ਉਹ ਕਰਨੀ ਦਾ ਕਰਤਾ ਇੱਕ ਕੰਮ ਹੈ ਪਾਤਸ਼ਾਹ ਫਰਮਾਰ ਕਰਦੇ ਹੁਣ ਮੇਰਾ ਮਹੇਕ ਲਖ ਬਣ ਕੇ ਆ ਗਿਆ ਮੇਰੀ ਰਇਤ ਹੋਏ ਕਿ ਸਤਾਂ ਦੀਪਾਂ ਨਵਾ ਖੰਡਾ ਦੇ ਵਿੱਚ ਕਰਨੀ ਕਰਤਾ ਕਰੇ ਆਪਣਾ ਕਾਜ ਕੁਦਰਤ ਕਾਦਰ ਖੇਲ ਵਿਖਾਏ ਦਾ ਮੈਂ ਹੈ ਤੇ ਮਹਾਬਲੀ ਅਵਤਾਰ ਮਹੇਕ ਲਖ ਬਣ ਕੇ ਆ ਗਿਆ ਮੈਂ ਕੋਈ ਵੀ ਸੱਤ ਨਿਵਾਸੀ ਇਸ ਸ੍ਰਿਸ਼ਟੀ ਦੇ ਉੱਤੇ ਨਹੀਂ ਰਹਿਣਾਂਗਾ ਪਰ ਕਿ ਰਹਿਮਤ ਵੇਖੋ ਪਾਤਸ਼ਾਹ ਜਨ ਭਗਤਾ ਰੱਖੇ ਲਾਜ ਤੁਹਾਡੀ ਮੈਂ ਲਾਜ ਰੱਖਾਂਗਾ ਕਿਉਂ ਤੁਸੀਂ ਮੇਰਾ ਦਰਸ਼ਨ ਮੰਗਿਆ ਪਹਿਲੀਆਂ ਲੈਣਾ ਜੋ ਆਪ ਜੀ ਦੇ ਨਾਲ ਸੰਝੀਆਂ ਕੀਤੀਆਂ ਤੁਸੀਂ ਮੇਰਾ ਦਰਸ਼ਨ ਮੰਗਿਆ ਇਸੀ ਲੈਣਾ ਪ੍ਰਭ ਬਦਲ ਦੇ ਤੱਕ ਦੀ ਹੈ ਸਾਡੀ ਤਕਦੀਰ ਬਦਲ ਦੇ ਜਨ ਭਗਤਾ ਰੱਖੇ ਲਾਜ ਗੁਰਮੁਖਾ ਆਪਣੇ ਰੰਗ ਰੰਗਾ ਜਾਂਦਾ ਮੈਂ ਤੁਹਾਨੂੰ ਆਪਣੇ ਰੰਗ ਦੇ ਵਿੱਚ ਰੰਗਣ ਆ ਗਿਆ ਨੇਕ ਲੱਗ ਹੋ ਕੇ ਆਪਣੇ ਸੀਸ ਦੇ ਉੱਤੇ ਪੰਜ ਮੁਖੀ ਤਾਜ ਲਾ ਕੇ ਸੋ ਇਨੀ ਹੀ ਲੈਣਾ ਦੇ ਨਾਲ ਦਸ ਬੇਨਤੀ ਕਰਦਾ ਵੀਰ ਲਖਾ ਸਿੰਘ ਹਰਬਾਣੀ ਆਪ ਜੀ ਦੇ ਨਾਲ ਗ੍ਰਸਤ ਤੋਂ ਸਾਂਝੀ ਕਰੂਗੇ ਪ੍ਰੇਮ ਪੂਰਵਕ ਸੇਵਨ ਕਰਨਾ